ਤੁਸੀਂ ਕਿਹਾ ਕਿ ਇੱਕ ਜ਼ੀਲ ਸੀ ਕਿ ਮੈਂ ਆਪਣਾ ਨਾਂ ਕਮਾਉਣਾ ਹੈ, ਮੈਨੂੰ ਮੇਰੇ ਨਾਂ ਦੇ ਨਾਲ ਪਹਿਚਾਣਿਆ ਜਾਵੇ, ਫਾਦਰ ਦੇ ਨਾਂ ਦੇ ਨਾਲ ਨਹੀਂ, ਦੋ ਉਹ ਨਾਲ ਰਹਿੰਦਾ ਔਰ ਉਹ ਪ੍ਰਾਊਡ ਹੁੰਦਾ, ਲੇਕਿਨ ਪੇਰੈਂਟਸ ਲਈ ਹੋਰ ਮੋਰ ਪ੍ਰਾਊਡ ਹੋ ਜਾਂਦਾ ਜਦ ਬੱਚਿਆਂ ਦੇ ਨਾਂ ਦੇ ਨਾਲ ਉਹਨਾਂ ਨੂੰ ਜਾਣਿਆ ਪਛਾਣਿਆ ਜਾਂਦਾ।
ਜੀ। ਹੂੰ ਬਿਲਕੁਲ।
ਸੋ ਸੁਨੇਹਾ ਕੁੜੀਆਂ ਦੇ ਨਾਂ, ਯੂਥ ਦੇ ਨਾਂ ਸਪੈਸ਼ਲੀ।
ਮੈਂ ਤਾਂ ਇਹੀ ਕਹਾਂਗੀ ਕਿ you should always work.
ਯਾ।
ਮਤਲਬ ਨੋ ਲੁਕਿੰਗ ਬੈਕ, ਡਿਪੈਂਡੈਂਸੀ ਛੱਡ ਦੋ। ਮੇਰੇ ਕੋਲ ਬਹੁਤ ਆਪਸ਼ਨ ਸੀਗੇ ਕਿ ਮੈਂ ਡਿਪੈਂਡੈਂਟ ਰਹਿ ਸਕਦੀ ਸੀ।
ਐਕਚੁਅਲੀ।
ਮੈਨੂੰ ਇਨ-ਲਾਜ਼ ਵੱਲੋਂ ਵੀ ਬਹੁਤ ਸਪੋਰਟ ਸੀਗੀ ਕਿ ਮੈਂ ਛੱਡ ਸਕਦੀ ਸੀ ਕੰਮ, ਬਟ ਆਪਣਾ ਕੰਮ ਆਪਣਾ ਹੀ ਹੁੰਦਾ ਹੈ। ਤੁਸੀਂ ਜਿੰਨਾ ਮਰਜ਼ੀ ਕਰ ਲਓ, ਸੈਲਫ ਡਿਪੈਂਡੈਂਟ ਹੋਣਾ ਸਿੱਖੋ, ਇੰਡੀਪੈਂਡੈਂਟ ਹੋਣਾ ਸਿੱਖੋ। ਮਤਲਬ ਮੈਂ ਤਾਂ ਇਹੀ ਕਵਾਂਗੀ, Specially girls, because ਤੁਸੀਂ ਬਹੁਤ ਗੱਲਾਂ ਤੋਂ ਨਾ, ਮੈਂ ਤੁਹਾਨੂੰ ਆਪਣਾ ਲਾਈਵ ਐਗਜ਼ਾਮਪਲ ਦਿੰਦੀ ਹਾਂ।
Specially the girls.
ਮੈਂ ਮੈਂ ਕਿਉਂਕਿ ਕਦੀ ਨਾ ਮੰਗੇ ਨਹੀਂ ਪੈਸੇ।
ਜੀ।
ਮੈਨੂੰ ਸ਼ੁਰੂ ਤੋਂ ਕੀ ਸੀਗਾ, ਜਿਵੇਂ ਸ਼ੁਰੂ ਤੋਂ ਪਾਪਾ ਹੋਰਾਂ ਨੇ ਕਾਰਡਸ ਦਿੱਤੇ ਹੋਏ ਸੀ, ਮੈਂ ਕਦੀ, ਮੈਨੂੰ ਮੰਗਣਾ ਹੀ ਨਹੀਂ ਆਉਂਦਾ। ਮੈਂ ਤੁਹਾਨੂੰ ਸੱਚੀ ਦੱਸ ਰਹੀ ਹਾਂ, ਮੈਨੂੰ ਸਿਖਾਇਆ ਵੀ ਨਹੀਂ ਗਿਆ ਔਰ ਮੈਂ ਕਦੀ ਦੇਖਿਆ ਵੀ ਨਹੀਂ ਕਿ ਯਾਰ ਮੈਂ ਮੰਗਾਂ ਕਿਸੇ ਤੋਂ, ਹੈ ਨਾ?
ਹਮ।
ਟੱਚਵੁੱਡ, ਕਦੀ ਅ, ਰੱਬ ਕਰੇ ਐਸੀ ਜ਼ਰੂਰਤ ਵੀ ਨਾ ਪਵੇ, ਹੈ ਨਾ?
ਲੋੜ ਹੀ ਨਹੀਂ।
ਆਫਟਰ ਮੈਰਿਜ ਨਾ ਜਦੋਂ ਮੈਂ ਕੰਮ ਥੋੜਾ ਘਟਾਇਆ, ਮੈਨੂੰ ਸੀਗਾ ਯਾਰ ਮੈਂ ਕਰਨ ਤੋਂ ਕਿਵੇਂ ਇਹ ਚੀਜ਼ ਮੰਗ ਸਕਦੀ ਹਾਂ, ਮੈਂ ਜਾਂ ਆਪਣੇ ਇਨ-ਲਾਜ਼ ਤੋਂ ਕਿਵੇਂ ਕਹਿ ਸਕਦੀ ਹਾਂ ਕਿ ਮੈਨੂੰ ਇਸ ਚੀਜ਼ ਦੀ ਲੋੜ ਹੈ। Then I was like, ਮੈਂ ਕਦੀ ਦੋ ਆਰਡਰ ਫੜ ਲਏ, ਕਦੀ ਤਿੰਨ ਆਰਡਰ। ਮਤਲਬ ਮੈਨੂੰ ਇਹ ਹੁੰਦਾ ਸੀ, ਮੈਂ ਅ, ਹਰ ਕੁੜੀ ਨੂੰ ਇੰਜ ਕਰਨਾ ਚਾਹੀਦਾ, ਵਾਟ I feel ਕਿ ਯਾਰ ਨਹੀਂ, ਮਤਲਬ ਅ, ਕਿਸੇ ਤੇ ਡਿਪੈਂਡੈਂਟ ਨਹੀਂ ਹੋਣਾ ਚਾਹੀਦਾ। ਨਾ ਕਦੀ ਮੈਂ ਬਿਫੋਰ ਮੈਰਿਜ ਸੀਗੀ, ਮੈਂ ਕਦੀ ਨਹੀਂ ਮਤਲਬ ਆਪਣੇ ਪੇਰੈਂਟਸ ਤੋਂ, ਮੈਂ ਇਨਫੈਕਟ ਅਵਨ ਵੀ ਉਹ ਜਿਹੜਾ ਅ, ਜਿਹੜਾ ਦਾਦੀ ਜੀ ਦਾ ਮੇਰਾ ਅਵਨ ਪਿਆ ਹੋਇਆ ਸੀਗਾ, ਗੋਲ ਅਵਨ, ਗੋਲ ਵਾਲਾ ਜਿਹੜਾ ਹੁੰਦਾ ਹੈ, ਮੈਂ ਉਸ 'ਚ ਬਣਾਇਆ।
ਪੁਰਾਣੇ ਵਾਲਾ, ਹਾਂ, ਹਮ।
ਮੈਂ ਇਹ ਤੱਕ ਨਹੀਂ ਕਿਹਾ ਯਾਰ ਮੈਨੂੰ ਅਵਨ ਦੀ ਲੋੜ ਹੈ।
ਹਮ।
ਜਦ ਮੈਂ ਆਪਣੇ ਪੈਸੇ ਕਮਾਣੇ ਸ਼ੁਰੂ ਕੀਤੇ, ਫਿਰ ਮੈਂ ਅਵਨ ਲਿੱਤਾ। I still remember it was a ਛੋਟੂ ਜਿਹਾ ਅਵਨ, ਸੱਤ ਅੱਠ ਹਜ਼ਾਰ ਦਾ ਆਇਆ ਸੀ।
ਵਾਹ!
ਸੋ ਮੈਂ ਉਹ ਲਿੱਤਾ ਸਭ ਤੋਂ ਪਹਿਲਾਂ। ਮੈਂ ਮੰਗੇ ਹੀ ਨਹੀਂ ਪੈਸੇ, ਮੈਨੂੰ ਮੰਗਣਾ ਹੀ ਨਹੀਂ ਆਉਂਦਾ ਕਿਸੇ ਤੋਂ ਵੀ ਨਹੀਂ, ਮਤਲਬ ਰੱਬ ਤੋਂ ਵੀ, ਮੈਂ ਸੱਚੀ ਦੱਸਾਂ, ਰੱਬ ਤੋਂ ਵੀ ਮੈਂ ਅੱਜ ਤੱਕ ਨਹੀਂ ਮੰਗਿਆ। ਮੈਨੂੰ ਐ ਹੁੰਦਾ, ਬਾਬਾ ਜੀ ਜੋ ਤੁਸੀਂ ਕਰਨਾ ਹੈ ਨਾ, ਜੋ- ਤੁਸੀਂ ਜੋ ਕਰ ਵੀ ਰਹੇ ਹੋ ਔਰ ਜੋ ਤੁਸੀਂ ਅੱਜ ਤੱਕ ਕੀਤਾ ਹੈ, ਉਹ ਤੁਸੀਂ ਅੱਛਾ ਕੀਤਾ ਹੈ ਔਰ ਤੁਸੀਂ ਅੱਛਾ ਹੀ ਕਰੋਗੇ। ਮੈਂ ਮੰਗਦੀ ਨਹੀਂ। ਲੋਕੀ ਕਹਿੰਦੇ ਯਾਰ ਰੱਬ ਤੋਂ ਤਾਂ ਮੰਗੋ। ਪਤਾ ਨਹੀਂ, ਮੈਂ ਮਤਲਬ ਮੇਰੇ ਫਾਦਰ ਸਾਹਿਬ ਵੀ ਕਹਿੰਦੇ ਆ ਕਿ ਯਾਰ ਤੁਸੀਂ ਉਹਨਾਂ ਦੇ ਬੱਚੇ ਹੈਗੇ ਹੋ, ਤੁਸੀਂ ਉਹਨਾਂ ਤੋਂ ਮੰਗੋ, ਉਹਨਾਂ ਅੱਗੇ ਅਰਦਾਸ ਕਰੋ। ਮੈਨੂੰ ਐ ਹੁੰਦਾ ਮੈਂ ਗੱਲਾਂ ਵੀ ਰੱਬ ਨਾਲ ਇੰਜ ਕਰਨੀਆਂ ਜਿਵੇਂ ਮੇਰੇ ਫਰੈਂਡ ਹੈਗੇ ਆ, ਬਾ- ਬਾਬਾ ਜੀ ਇੰਜ, ਬਾਬਾ ਜੀ ਇੰਜ। ਸੋ ਇਹ ਚੀਜ਼ ਹੈ।
It's all about Upneet.
It's all about.
And we really wish ਕਿ ਤੁਸੀਂ ਐਦਾਂ ਹੀ ਰਹੋ ਹਮੇਸ਼ਾ, ਕਿਉਂਕਿ ਬੀਇੰਗ ਇੰਡੀਵਿਜੂਅਲ ਔਰ ਬੀਇੰਗ ਆਵਰਸੈਲਫ, ਆਪਣੇ ਆਪ ਨੂੰ ਪਿਆਰ ਕਰਨਾ, ਜਦ ਇਨਸਾਨ ਨੂੰ ਆਪਣੇ ਆਪ ਨੂੰ ਪਿਆਰ ਕਰਨਾ ਆਉਂਦਾ ਨਾ, ਉਹ ਸਾਰਿਆਂ ਨੂੰ ਤਾਈਓ ਪਿਆਰ ਕਰ ਪਾਉਂਦਾ ਹੈ।
Thank you. ਬਿਲਕੁਲ। ਬਿਲਕੁਲ।
ਪੂਰੀ ਕਾਇਨਾਤ ਨੂੰ ਆਪਣੇ ਉਸੇ ਪਿਆਰ ਦੇ ਔਰੇ ਦੇ ਵਿੱਚ ਤਾਈਓ ਸਮੇਟ ਸਕਦਾ।
ਔਰ ਬਿਲਕੁਲ।
And so that's that's what you are.